ਦੋਸਤੋ, Gill Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨਵਾਂ ਜਿਹੜਾ ਵੱਖਰਾ ਜਿਹੜਾ ਆਪਾਂ ਮੋੜ ਲੈ ਕੇ ਆਏ ਸੀ Neeli Ravi ਦੇ ਵਿੱਚ। ਤੇ Neeli Ravi ਦੇ ਤੁਹਾਨੂੰ ਪਤਾ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਪਣੇ ਮਸ਼ਹੂਰ ਡਾਕਟਰ, ਡਾਕਟਰ ਲਾਡੀ ਸਾਹਿਬ, ਜਿਹੜੇ ਆਉਣ ਵਾਲੇ ਟਾਈਮ ਵਿੱਚ ਚੰਗਾ ਨਸਲ ਸੁਧਾਰ ਕਰ ਰਹੇ ਆ ਤੇ ਨਸਲ ਸੁਧਾਰ ਦੇ ਨਾਲ ਜਿਹੜਾ ਰਿਕਾਰਡਡ ਬੁੱਲ ਵਰਤਦੇ ਪਏ ਨੇ ਹਰ ਟਾਈਮ ਤੇ ਚੰਗੀ ਪੈਦਾਵਾਰ ਵਧਾ ਰਹੇ ਆ ਤੇ Neeli Ravi ਨੂੰ ਅੱਗੇ ਲੈ ਕੇ ਜਾ ਰਹੇ ਆ। ਤੇ ਅੱਜ ਆਪਾਂ ਓਨਰਸ ਨਾਲ ਮਿਲਦੇ ਆ ਜਿਨ੍ਹਾਂ ਨੇ ਆਪਦੇ ਘਰੇ Neeli Ravi ਦਾ ਜਿਹੜਾ ਸ਼ੌਂਕ ਪਾਲਿਆ ਸੀ ਤੇ ਉਹ ਸ਼ੌਂਕ ਦੇ ਨਾਲ ਇਹ ਕਿਵੇਂ ਅੱਗੇ ਵਧੇ ਆ, ਤੇ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲਬਾਤ ਤੇ ਮਿਲਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ।
ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਆਪਣਾ ਨਾਮ ਚਮਕੌਰ ਸਿੰਘ ਹੈ ਜੀ।
ਤੇ ਬਾਈ ਜੀ, ਪਿੰਡ ਕਿਹੜਾ ਜੀ?
ਪਿੰਡ ਆਪਣਾ ਕੋਤਵਾਲ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ।
ਤੇ ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਫਿਰ ਆਪਾਂ ਜਿਹੜਾ ਇਹ Neeli Ravi ਦੀ ਜਿਹੜੀ ਮੱਝ ਆ ਤੁਹਾਨੂੰ ਇਹ ਆਪਾਂ ਖਰੀਦੀ ਸੀ ਜਾਂ ਘਰ ਦੀ ਸੀ?
ਨਹੀਂ ਨਹੀਂ, ਆਪਣੇ ਘਰ ਦੀ ਹੈ ਜੀ ਆਪਣੀ।
ਤੇ ਇਸ ਸ਼ੌਂਕ ਨੂੰ ਯਾਨੀ ਕਿ ਅੱਗੇ ਵਧਾਉਣ ਲੱਗੇ ਆਪਾਂ?
ਹਾਂਜੀ, ਚੌਂਕ ਨੂੰ ਅੱਗੇ ਵਧਾਉਣ ਨਾਲ ਡਾਕਟਰ ਲਾਡੀ ਸਾਹਿਬ ਨੇ ਇਹਨਾਂ ਨਾਲ ਜਿਵੇਂ ਸੰਪਰਕ ਹੋਇਆ ਇਹਨਾਂ ਦੇ ਰਾਹੀਂ ਜਿਵੇਂ।
ਤੇ ਜਿਹੜੀ ਇਹ AI ਜਿਹੜੀ ਕੀਤੀ ਡਾਕਟਰ ਸਾਹਿਬ ਨੇ ਇਹ ਆਪਦੇ ਤੁਹਾਡੇ ਇਸ ਮੱਝ ਦੇ ਉੱਪਰ, ਉਹ ਤੁਹਾਡੀ ਸਲਾਹ ਨਾਲ ਕੀਤੀ ਜਾਂ ਆਪਦੀ ਸਲਾਹ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੀ ਰਜਾਮੰਦੀ, ਡਾਕਟਰ ਸਾਹਿਬ ਦੀ ਰਜਾਮੰਦੀ ਨਾਲ ਸੀ। ਇਹਨਾਂ ਨਾਲ ਜ਼ਿਆਦਾ ਸੰਪਰਕ ਕੀਤਾ ਜੀ, ਇਹਨਾਂ ਨੇ ਦੱਸਿਆ ਵੀ ਆਪਣੇ Neeli Ravi ਤੇ ਕੰਮ ਕਰ ਰਹੇ ਚੰਗਾ ਜੀ ਇਹ, ਇਹਨਾਂ ਦਾ ਰਾਹੀਂ ਹੋਇਆ ਜੀ।
ਅੱਛਾ, ਇਹਨਾਂ ਨੇ ਫਿਰ ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ, ਇਹ ਫਿਰ ਜਿਹੜਾ ਹੁਣ ਆਪਣੇ ਘਰੇ ਬੱਚਾ ਪੈਦਾ ਹੋਇਆ ਜਿਹੜਾ, ਇਹ ਮੇਲ ਕਿ ਫੀਮੇਲ ਆ ਜੀ? ਕੱਟੀ ਹੈ ਜਾਂ ਫੀਮੇਲ ਆ।
ਇਹ ਫੀਮੇਲ ਹੈ ਜੀ, ਫੀਮੇਲ ਕੱਟੀ ਹੈ ਜੀ। ਹਾਂਜੀ ਹਾਂਜੀ।
ਤੇ ਕਰਾਉਣੇ ਆ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਹਾਲ ਆ ਜੀ?
ਬਾ ਵਧੀਆ, ਚੜ੍ਹਦੀ ਕਲਾ ਜੀ।
ਡਾਕਟਰ ਸਾਹਿਬ, ਫਿਰ ਇਹ ਜਿਹੜਾ ਆਪਾਂ ਰਿਜ਼ਲਟ ਦਿੱਤਾ ਜੀ, ਇਹ ਕਿਹੜੇ ਸਾਹਨ ਦਾ ਰਿਜ਼ਲਟ ਹੈ ਜੀ?
ਇਹ ਜੀ ਮੱਲ ਫਾਰਮ ਦੁਲਚੀ ਕੇ, ਮੇਜਰ ਸਿੰਘ ਕੀ, ਉਹਨਾਂ ਦਾ ਬੁੱਲ ਨੰਬਰ 1 ਦਾ ਜੀ।
ਹਾਂਜੀ, ਕਿੰਨੇ ਨੰਬਰ ਸਾਹਨ ਦਾ? 1 ਨੰਬਰ, 2 ਨੰਬਰ, 3 ਨੰਬਰ? ਬੋਲ ਨੰਬਰ 1 ਦਾ ਕੱਟੀ ਆਈ ਹੈ ਨਾ ਜੀ?
ਹਾਂਜੀ, ਫੀਮੇਲ ਆ ਜੀ।
ਤੇ ਹੋਰ ਵੀ ਰਿਜ਼ਲਟ ਆਏ ਆਪਣੇ ਕੋਲ ਚੰਗੇ ਆ?
ਬਹੁਤ ਚੰਗੇ, ਵਧੀਆ, ਮੈਂ ਨਾ ਜੀ ਕਿਆ ਬਾਤ ਹੈ ਜੀ।
ਠੀਕ ਆ। ਤੇ ਬਾਈ ਜੀ, ਇਹ ਜਿਹੜੀ ਕੱਟੀ ਆ, ਆਹ ਤੁਸੀਂ ਦੇਖ ਸਕਦੇ ਹੋ, ਇਹਦੀ ਮਾਰਕਿੰਗ ਦੇਖ ਸਕਦੇ ਹੋ, ਬਿਲਕੁਲ ਜੈਨੂਅਨ ਅੱਖਾਂ, ਕੁਆਲਿਟੀ। ਤੁਹਾਨੂੰ ਮੱਝ ਵੀ ਦਿਖਾਉਣੇ ਆ। ਤੇ ਪਹਿਲਾਂ ਤੁਸੀਂ ਮੱਝ ਥੱਲੇ ਝਾਤੀ ਮਾਰ ਲਓ, ਜਿਹੜੀ ਮੱਝ ਦੀ ਬਾਡੀ ਬਣਤਰ ਦੇਖ ਸਕਦੇ ਹੋ ਜਾਂ ਕੁਆਲਿਟੀ ਦੇਖ ਸਕਦੇ ਹੋ। ਅੱਖ ਦੀ ਜੇ ਗੱਲ ਕਰੀਏ ਤੇ ਕਾਫੀ ਕਲਰ ਦੇ ਵਿੱਚ ਅੱਖ ਆ ਗਈ, ਇਹ ਬਿੱਲੀ ਅੱਖ ਕਾਫੀ ਕਲਰ ਦੇ ਵਿੱਚ, ਸਿੰਗ ਦੇਖ ਲਓ ਤੇ ਮਾਰਕਿੰਗ ਜਿਹੜੀ ਉਹ ਵੀ ਹੈਗੀ ਆ ਸਾਰੇ ਪੈਰਾਂ ਤੇ। ਪਿੱਠ ਪੁੜੇ ਵੱਲੋਂ ਜੇ ਗੱਲ ਕਰੀਏ ਤੇ ਤੇ ਉੱਥੇ ਤੁਹਾਨੂੰ ਡਾਕਟਰ ਸਾਹਿਬ ਦੇ ਵੱਲੋਂ ਬਰੀਡਿੰਗ ਕੀਤੀ, ਜਿਹੜੀ ਨਸਲ ਸੁਧਾਰ ਦੇ ਵਿੱਚ ਵਾਧਾ ਕੀਤਾ ਆਪਦੀ ਆਪਦੀ ਸੋਚ ਦੇ ਮੁਤਾਬਕ, ਜਿਹੜੀ ਇਹਨਾਂ ਨੇ ਇਸ ਉੱਤੇ ਸਾਹਣ ਜਿਹੜਾ ਵਰਤਿਆ ਸੀਗਾ ਤੇ ਸਾਹਣ 1 ਨੰਬਰ ਜਿਹੜਾ ਉਹਦੀ ਫੋਟੋ ਵੀ ਲਾ ਦਿਆਂਗੇ।
ਗਿੱਲ ਸਾਹਿਬ, ਇੱਥੇ ਆਣ ਕੇ ਅੱਖ ਬਦਲ ਗਈ ਥੋੜੀ।
ਤੇ ਬਾਈ ਜੀ ਹੁਣਾਂ ਦੇ ਘਰੇ ਡਾਕਟਰ ਸਾਹਿਬ ਇੱਥੇ ਵਰਕ ਕਰਨ ਲਈ ਆਉਂਦੇ ਆ ਤੇ ਤੁਹਾਨੂੰ ਬੱਚਾ ਦਿਖਾਉਣੇ ਆ ਜੀ ਉਠਾ ਕੇ। ਤੇ ਬਾਈ ਜੀ, ਉਠਾਇਓ ਇਹਨੂੰ।
ਬੱਚੇ ਦੀ ਕੁਆਲਿਟੀ ਦੇਖ ਸਕਦੇ। ਇਹ ਕਿੰਨੇ ਦਿਨ ਹੋ ਗਏ ਬਾਈ ਜੀ ਮੱਝ ਸੂਈ ਨੂੰ?
ਇਹ ਆਪਣੀ ਪਰਸੋਂ ਸੂਈ ਸੀ ਜੀ, ਸੁਬਾਹ ਸੂਈ ਸੀ।
ਪਰਸੋਂ ਸੂਈ ਆ। ਤੇ ਬੱਚੇ ਦਾ ਜਿਹੜਾ ਬਾਡੀ weight ਆ ਉਹ ਵੀ ਦੇਖੋ ਹੈਵੀ ਆ, ਤੇ ਮਾਰਕਿੰਗ ਦੇਖ ਸਕਦੇ ਆ ਆਪਾਂ, ਮਾਰਕਿੰਗ ਵੀ ਵਧੀਆ। ਤੇ ਝਾਲਰ ਜਿਵੇਂ ਆਪਾਂ ਗੱਲ ਕਰੀਏ ਡਾਕਟਰ ਸਾਹਿਬ, ਝਾਲਰ ਬਹੁਤ ਆਉਂਦੀ ਨੀਲੀ ਦੇ ਵਿੱਚ, ਹਨਾ ਜੀ?
ਬਹੁਤ ਜ਼ਿਆਦਾ ਬਹੁਤ ਵਧੀਆ ਜੀ।
ਆਹ ਨੀਲੀ ਦੇ ਵਿੱਚ ਝਾਲਰ ਵੀ ਆ ਗਈ, ਹਨਾ ਜੀ, ਕੰਬਲ ਕਹਿ ਸਕਦੇ।
ਕੰਬਲ।
ਅੱਖ ਦੇਖ ਸਕਦੇ ਆ ਜੀ, ਅੱਖ ਵੀ ਬਿਲਕੁਲ ਸਾਫ਼, ਤੇ ਆ ਵੀ ਅੱਖ ਦੇਖ,
ਇਹ ਗਿੱਲ ਸਾਹਿਬ ਵੇਖੋ, ਇੱਕ ਮਾਂ ਨਾਲੋਂ ਫਰਕ ਪੈ ਗਿਆ।
ਹਾਂਜੀ, ਅੱਖ ਵੀ ਸਾਫ਼ ਹੋ ਗਈ, ਮਾਰਕਿੰਗ ਵੀ ਆ ਗਈ ਬਹੁਤ ਚੰਗੀ, ਤੇ ਬੇਲ ਲੈਂਥ ਵੀ ਬਹੁਤ ਚੰਗੀ ਆ ਗਈ, ਹਨਾ ਜੀ।
ਹਾਂਜੀ, ਇਹਦੀ ਅੱਖ ਦੀ ਚੇਂਜਿੰਗ ਹੋ ਗਈ, ਅੱਖ ਬਹੁਤ ਸਾਫ਼ ਹੋ ਗਈ।
ਹੈਵੀ ਬੱਚਾ ਆ ਗਿਆ ਜੀ। ਇਹ ਕੱਟੀ ਆ। ਜੇ ਧੁੰਨ ਦੀ ਗੱਲ ਕਰੀਏ ਤੇ ਧੁੰਨ ਵੀ ਇਹਦੇ ਚ ਆ ਗਿਆ, ਹਨਾ ਜੀ।
ਹਾਂਜੀ, ਤੁਹਾਨੂੰ ਵੀ ਬਾਈ।
ਪਰਲੇ ਪਾਸੇ ਸਾਈਡ ਹੈਗਾ ਆਪਣੇ ਮਾਰਕ ਹੈਗਾ।
ਚੈੱਕ ਕਰ ਲਓ ਜੀ, ਆਹ ਦੇਖੋ ਜੀ, ਧੁੰਨ ਵੀ ਆ ਗਿਆ ਇਹਦੇ ਵਿੱਚ, ਤੇ ਬੱਚਾ ਬਹੁਤ ਚੰਗਾ ਆਇਆ ਫੀਮੇਲ। ਤੇ ਇਸ ਤੋਂ ਬਾਅਦ ਅੱਖ ਦੇਖ ਲਓ ਤੁਸੀਂ, ਦੀਵਾਰ ਤੋਂ ਜ਼ੁਬਾਨ ਤੱਕ ਗੁਲਾਬੀ ਸਾਰਾ, ਯਾਨੀ ਕਿ ਪ੍ਰੋਪਰ ਮਾਂ ਦੇਖ ਸਕਦੇ ਹੋ ਤੁਸੀਂ ਤੇ ਬੱਚਾ ਦੇਖ ਸਕਦੇ ਹੋ। ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਡਾਕਟਰ ਸਾਹਿਬ Neeli Ravi ਨੂੰ ਅੱਗੇ ਲੈ ਕੇ ਜਾ ਰਿਹਾ। ਜੇ ਬੌਣ ਪੈਰਾਂ ਦੀ ਗੱਲ ਕਰੀਏ, ਪੈਰਾਂ ਦੀ ਚੌੜਾਈ ਬਹੁਤ ਆਈ, ਸਾਫ਼ ਸੁਥਰੀ ਆ। ਪੂਛ ਜਿਹੜੀ ਆ ਅੱਧੇ ਜ਼ਿਆਦੀ ਵਾਈਟ। ਤੇ ਜੇ ਵਿੱਚੋਂ ਗੱਲ ਕਰੀਏ, ਜੇ ਬੱਚਾ ਹੈ ਛੋਟਾ ਜਿਹਾ, ਤੇ ਅਡਰ ਦੇ ਵਿੱਚ ਵੀ ਥਣ ਬਹੁਤ ਸੋਹਣੇ ਲੱਗੇ ਹੋਏ ਆ ਜੀ, ਨਿੱਕੇ ਥਣ ਆ, ਬਹੁਤ ਸੋਹਣੇ ਸਾਫ਼ ਸੁਥਰੇ ਥਣ ਲੱਗੇ ਜੀ ਵਿੱਚ। ਤੇ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਸ ਬੱਚੇ ਦੇ ਵਿੱਚ। ਤੇ ਡਾਕਟਰ ਸਾਹਿਬ ਫਿਰ ਕਿਸ ਤਰ੍ਹਾਂ ਤੁਸੀਂ ਜਿਵੇਂ ਹੁਣ ਮੇਲੇ ਚੱਲਦੇ ਪਏ ਆਪਣੇ, ਮੇਲਿਆਂ ਦੇ ਵਿੱਚ ਚੰਗਾ ਯਾਨੀ ਕਿ ਸੁਧਾਰ ਆ ਰਿਹਾ, ਜਿਵੇਂ ਹੁਣ ਪਿਛਲੀ ਵਾਰੀ BFA ਧਨੌਲੇ ਮੇਲਾ ਹੋਇਆ, ਉਹਦੇ ਵਿੱਚ ਟਰੈਕਟਰ ਰੱਖਿਆ ਗਿਆ ਸੀਗਾ, ਤੇ ਉਹ ਵਧੀਆ ਬੋਸਟਨ ਤੋਂ ਰਹਿਤ ਜਿਹੜੀ ਚਵਾਈ ਹੋਈ ਆ, ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਜੀ, ਜਿਵੇਂ ਚੱਲਦਾ ਰਿਹਾ ਜੀ ਤੇ ਬਹੁਤ ਵਧੀਆ ਗਾਂਹ ਕਾਫੀ ਸੁਧਾਰ ਹੋਣਗੇ।
ਤੁਸੀਂ ਇਸ ਤੋਂ ਬਾਅਦ ਜਿਹੜੇ ਮੇਲੇ ਆਉਣੇ ਆ, ਜਿਵੇਂ ਹੁਣ ਮੰਨ ਲਓ ਇੱਕ ਨਵਾਂ ਜਿਹੜੀ ਐਸੋਸੀਏਸ਼ਨ ਬਣੀ ਆ, ਉਹਦੇ ਲਈ ਤੁਸੀਂ ਕਿਵੇਂ ਦੇਖਦੇ ਵੀ ਚੰਗਾ ਵਰਕ ਹੋਊਗਾ ਉੱਥੇ ਵੀ?
ਹਾਂਜੀ ਹਾਂਜੀ। ਬਹੁਤ ਵਧੀਆ ਵਰਕ ਹੋਊਗਾ ਜੀ।
ਤੇ PDFA ਵੀ ਜਿਹੜਾ ਹਰ ਸਾਲ ਜਿਹੜੀ ਬਹੁਤ ਵੱਡੀ ਸੰਸਥਾ ਹੈ ਨਾ ਜੀ, PDFA ਦੇ ਵਿੱਚ ਵੀ ਯਾਨੀ ਕਿ ਵਧੀਆ ਰਿਜ਼ਲਟ ਵੀ ਦੇਖਣ ਨੂੰ ਮਿਲਣਗੇ ਆਪਾਂ।
ਹਾਂਜੀ ਹਾਂਜੀ। ਬਹੁਤ ਵਧੀਆ ਰਿਜ਼ਲਟ ਜੀ। ਜਿਹੜੇ ਨਵੇਂ ਮੁੰਡੇ ਆ ਜਿਹੜੇ ਬਾਹਰ ਜਾ ਰਹੇ ਆ, ਤੇ ਉਹਨਾਂ ਦਾ ਰੁਝਾਨ ਇਹਨਾਂ ਦੇ ਇੱਧਰ ਵਧੇਗਾ, ਕਿਉਂਕਿ ਹੁਣ ਤਾਂ ਐਡੇ ਐਡੇ ਜਿਵੇਂ ਕਬੱਡੀ ਪਲੇਅਰਾਂ ਦੇ ਮੁੰਡਿਆਂ ਦਾ ਵੱਡੇ ਨਾਮ ਹੁੰਦੇ ਸੀਗੇ, ਓਡੇ ਓਡੇ ਨਾਮ ਹੁਣ ਪਸ਼ੂਆਂ 'ਤੇ ਰੱਖਣੇ ਸ਼ੁਰੂ ਕਰ।
ਹਾਂਜੀ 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 ਹਾਂਜੀ। ਹੁਣ ਆਪਣੇ ਇਸ ਮਹੀਨੇ ਦੇ ਵਿੱਚ ਦੋ ਮੇਲੇ ਹੋ ਚੁੱਕੇ, ਇੱਕ ਬੂਹ ਮੇਲਾ ਹਨਾ ਜੀ, ਉੱਥੇ ਵੀ ਚੰਗਾ ਮਾਨ ਸਨਮਾਨ ਵਧਿਆ ਜਿਹੜਾ ਕਿਸਾਨਾਂ ਦਾ, ਭਰਾਵਾਂ ਦਾ, ਹਨਾ ਜੀ।
ਹਾਂਜੀ ਹਾਂਜੀ। ਬਹੁਤ ਵਧੀਆ। ਹਾਂਜੀ ਹਾਂਜੀ।
ਜਿਵੇਂ ਕਿ ਇੱਕ ਆਪਣੇ ਕੈਬਨਿਟ ਮੰਤਰੀ ਜਿਹੜੇ ਰਾਣਾ ਗੁਰਮੀਤ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਇੱਕ ਸੋਨੇ ਦਾ ਕੈਂਠਾ ਤੇ 2 ਨੰਬਰ ਵਾਲੀ ਨੂੰ ਮੁੰਦਰੀ ਤੇ 3 ਨੰਬਰ ਵਾਲੀ ਨੂੰ ਮੁੰਦਰੀ ਦਿੱਤੀ, 51,000, 31,000 ਤੇ 21,000 ਨਾਮ ਜਿਹੜਾ ਦਿੱਤਾ ਗਿਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਹੀ ਪ੍ਰਮਾਤਮਾ ਮਿਹਰ ਕਰੇ ਵੀ ਆਪਣਾ ਫਾਰਮਰ ਅੱਗੇ ਆਊਗਾ। ਤੇ ਬਾਈ ਜੀ ਸਮਾਂ ਦੇਣ ਲਈ ਬਹੁਤ ਧੰਨਵਾਦ, ਮਿਹਰਬਾਨੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਆਪਣੇ ਕੋਲ ਪਹੁੰਚਣ ਲਈ।
ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਤੇਰੀ ਨਹੀਂ ਲਿਆਉਂਦਾ।
ਲਊਗੀ, ਲੱਤਾਂ ਦੀ ਸੈਟਿੰਗ ਹੋਣ ਲੱਗੀ। ਆਹੋ, ਤਾਂ ਹੀ ਨਾ ਪੂਰਾ ਜੇ ਪ੍ਰੋਪਰਲੀ ਖਲੋਂਦੀ ਨਹੀਂ ਪਈ।
ਆਵੇ ਕੰਨ ਕਿੱਡੇ ਸੋਹਣੇ ਕਰਦੇ।
Yeah.
ਆਹੋ, ਆ ਕਰ ਲਾ।
ਸਾਫ ਕਰ ਦੂੰਗਾ।